ਅੱਜ ਹੀ ਪ੍ਰਭਾਤ ਫੇਰੀ ਆ ਤੇ ਅੱਜ ਮੈਂ ਪਹਿਲੀ ਵਾਰ ਆਇਆ ਤੇ ਥੋੜੀ ਲੇਟ ਹੋ ਗਏ ਆ ਅਸੀਂ, ਠੀਕ ਆ। ਤੇ ਅੱਜ ਹੁਣ ਅਸੀਂ ਗੁਰਦੁਆਰੇ ਚੱਲਦੇ ਹਾਂ।
ਹੁਣ ਲੱਗੇ ਆ ਜੀ ਚਾਹ ਬਣਾਉਣ।
ਤਿੰਨ ਹੋ ਗਏ, ਚਾਰ ਹੋ ਗਏ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਉਨੱਤੀ ਗਲਾਸ ਜੀ, ਉਨੱਤੀ।
ਆਪਣੀ ਨੌਜਵਾਨ ਪੀੜ੍ਹੀ।
ਚਾਹ ਬਣਦੀ ਪਈ ਹੈ ਦੋਸਤੋ।
ਕਹਿੰਦਾ ਚਾਹ ਚ ਡੱਬੇ ਦਾ ਰਿਕਾਰਡ ਤੋੜਨਾ ਕਹਿੰਦਾ ਅੱਜ।
ਆਹ ਤੇ ਦੁਨੀਆ ਦਾ ਰਿਕਾਰਡ ਤੋੜਨਾ ਅੱਜ।
ਚਾਹ ਲੱਗੀ ਆ ਹੁਣ ਪੀਣ ਤੇ ਆ ਵੀ ਮੁੰਡਾ ਚਾਹ ਲੱਗਾ ਪੀਣ। ਇੱਕ ਡੂਨਾ ਆਹ ਆ ਤੇ ਇੱਕ ਡੂਨਾ
ਨਹੀਂ, ਇੱਕੋ ਹੀ ਲਿਆ, ਇਹ ਤਾਂ ਰੁਮਾਲ ਲਿਆ, ਡੂਨਾ ਇੱਕ ਲਿਆ ਸੀ।
ਨਹੀਂ ਨਹੀਂ, ਦੋ ਡੂਨੇ ਲਏ। ਦਿਖਾ ਦੇ ਕਾਂ ਤੇ ਕੀ ਪਿਆ।
ਚੱਲ ਦਿਖਾਈ ਦਿੰਦੇ ਆ ਵੀ।
ਦਿਖਾ ਦੇ, ਦਿਖਾ ਦੇ।
ਆਪਣੇ ਭਰਾ ਹੀ ਆ।
ਚਾਹ ਲੱਗਾ ਪੀਣ।
ਚਾਹ ਨਾ
ਆਹ ਦੇਖ, ਕਿਹਾ ਸੀ ਨਾ ਦੋ ਡੂਨੇ ਲੈ ਕੇ ਚੱਲਾ।
ਉਹ ਇੱਕ ਮਨਵੀਰ ਦਾ ਵਾ ਭਰਾਵਾ।
ਮਨਵੀਰ ਤਾਂ ਗਿਆ ਆਪਣੇ ਮਾਮੇ ਕੇ।
ਉਹ ਮ- ਮੰਮੀ ਲੈ ਲੈ ਕੇ ਚੱਲਾ ਇੱਕ। ਮੰਮੀ ਕਹਿੰਦੀ ਕਹਿੰਦੀ ਲੈ ਆਈ ਇੱਕ ਡੂਨਾ।
ਚੱਲ ਠੀਕ ਆ ਭਰਾਵਾ। ਹੋਰ ਖਤਮ ਹੋ ਗਈ ਆ ਹੁਣ ਤੇ ਹੁਣ ਮਿਲਦੇ ਆ ਅਸੀਂ ਕੱਲ੍ਹ ਨੂੰ ਤੁਹਾਨੂੰ। ਚਲੋ ਠੀਕ ਆ, ਓਕੇ।